ਨਾਮ ਉਰਫ ਗੱਗੂ, ਜਿਸ ਦੀ ਉਮਰ ਬਾਈ ਸਾਲ ਹੈ, ਉਹ ਆਪਣੇ ਘਰ ਦੇ ਵਿੱਚ ਹੀ ਸ਼ੱਕੀ ਹਾਲਾਤ 'ਚ ਮ੍ਰਿਤਕ ਲਾਸ਼ ਦੇ ਮਿਲਣ ਦੇ ਮਾਮਲੇ ਦੇ ਵਿੱਚ ਕਥਿਤ ਦੋਸ਼ੀ ਨੂੰ ਕਾਬੂ ਕਰਨ ਦੀ ਮੰਗ ਨੂੰ ਲੈ ਕੇ ਅੱਜ ਪੀੜਤ ਪਰਿਵਾਰ, ਰਿਸ਼ਤੇਦਾਰ ਅਤੇ ਕਲੋਨੀ ਵਾਸੀਆਂ ਦੇ ਵੱਲੋਂ ਥਾਣੇ ਗਏ ਰੋਸ ਧਰਨਾ ਦਿੱਤਾ। ਦੱਸਣਯੋਗ ਇਹ ਹੈ ਕਿ ਅੱਜ ਮ੍ਰਿਤਕ ਨੌਜਵਾਨ ਗੋਬਿੰਦ ਨਾਮ ਨਮਿਤ ਗੋਬਿੰਦ ਦਾਸ ਨਮਿਤ ਪਾਠ ਦਾ ਭੋਗ ਸੀ। ਭੋਗ ਦੇ ਉਪਰੰਤ ਸਾਰੇ ਰਿਸ਼ਤੇਦਾਰਾਂ ਅਤੇ ਕਲੋਨੀ ਵਾਸੀਆਂ ਦੇ ਵੱਲੋਂ ਥਾਣੇ ਦੇ ਅੱਗੇ ਧਰਨਾ ਲਾ ਦਿੱਤਾ ਗਿਆ।
ਮੁੰਡਾ ਤੇਈ ਸਾਲ ਦਾ ਸੀ ਜੀ। ਸੰਜੂ ਤੇ ਸਿਮਰੀ ਨਾਲ ਰਹਿੰਦੇ ਨੇ ਜੀ, ਸ਼ੁਰੂ ਤੋਂ ਇਕੱਠੇ ਰਹਿੰਦੇ ਸੀ ਜੀ।
ਕਿਵੇਂ ਲੱਗਦਾ ਤੁਹਾਨੂੰ ਵੀ ਅਹ,
ਇਕੱਠੇ ਇੱਕ ਭਾਂਡੇ 'ਚ ਹੀ ਖਾਂਦੇ ਸੀ ਜੀ। ਕਹਿੰਦਾ ਮੈਂ ਮੁੰਡੇ ਨੂੰ ਕਿਹਾ ਵੀ ਮੈਂ ਇਹਨਾਂ ਬੈਰੀਆਂ ਤੋਂ ਪਰੇ ਰਹੀਂ ਜੀ, ਨਹੀਂ ਕਹਿੰਦਾ ਮੇਰੇ ਕਹਿੰਦਾ ਭਾਈ ਬਣੇ ਹੋਏ ਨੇ, ਖਾ ਕੇ ਜਾਰ ਮਾਰ ਕਰਤਾ ਜੀ ਉਹਨਾਂ ਨੇ। ਮੈਂ ਮੇਰੇ ਮੁੰਡੇ ਨਾਲ ਸਾਢੇ ਦਸ ਵਜੇ ਗੱਲ ਕਰੀ ਆ। ਮੇਰਾ ਮੁੰਡਾ ਕਹਿੰਦਾ ਮੰਮੀ ਮੇਰੇ ਕੋਲ ਮਹਾ ਪੁੱਤ- ਅਹ ਕਹਿੰਦਾ ਮੰਮੀ ਮੈਂ ਕੁੰਡਾ ਲਾ ਲਿਆ, ਤੂੰ ਪੈ ਜਾ। ਕਹਿੰਦਾ ਫਿਰ ਮੈਂ ਦ- ਫੋਨ ਤੇ ਪੁੱਛਿਆ, ਮੈਂ ਪੁੱਤ ਤੇਰੇ ਕੋਲ ਕੌਣ ਆ? ਕਹਿੰਦਾ ਮੇਰੇ ਨਾਲ ਸੰਜੂ ਤੇ ਸਿਮਰੀ ਨੇ। ਮੈਂ ਕਿਹਾ ਮੇਰੀ ਸੰਜੂ ਨਾਲ ਜਾਂ ਸਿਮਰੀ ਨਾਲ ਗੱਲ ਕਰਾ ਦੇ। ਤੇ ਮੇਰਾ ਫੋਨ ਉਸ ਤੋਂ ਬਾਅਦ ਕੱਟ ਕੱਟਤਾ ਉਹਨਾਂ ਨੇ। ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਦੋ ਵਾਰੀ ਬੀਜੀ ਬੀਜੀ ਚੱਲਿਆ। ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਚੱਕਿਆ ਹੀ ਨਹੀਂ ਜੀ ਕਿਸੇ ਨੇ।
ਜੀ ਅੱਛਾ,
ਤੇ ਮੇਰੇ ਮੁੰਡੇ ਨੂੰ ਮੈਂ ਸਵੇਰ ਦੀ ਫੋਨ ਲਾ ਰਹੀ ਸੀ, ਮੇਰਾ ਫੋਨ ਨਹੀਂ ਚੱਕਿਆ। ਫਿਰ ਮੈਂ ਗੁਆਂਢੀਆਂ ਨੂੰ ਫੋਨ ਲਾਇਆ, ਮੈਨੂੰ ਗੁਆਂਢੀਆਂ ਨੇ ਦੱਸਿਆ, ਕਹਿੰਦੇ ਵੀ ਤੇਰੇ ਮੁੰਡੇ ਨੂੰ ਉਲਟੀਆਂ ਟੱਟੀਆਂ ਲੱਗ ਰਹੀਆਂ ਨੇ, ਵੀ ਤੂੰ ਛੇਤੀ ਆ ਜਾ। ਫਿਰ ਉਸ ਤੋਂ ਬਾਅਦ ਮੈਨੂੰ ਛੋਟੇ ਜਿਹੇ ਜਵਾਕ ਨੇ ਫੋਨ ਕਰਿਆਗਾ, ਪੰਦਰਾਂ ਕੁ ਸਾਲ ਦਾ ਮੁੰਡਾ ਗਾ, ਕਹਿੰਦਾ ਆਂਟੀ ਤੂੰ ਕਹਿੰਦਾ ਫਟਾਫਟ ਆਇਆ, ਤੇਰੇ ਮੁੰਡੇ ਨੇ ਕਹਿੰਦਾ ਵੀ ਗਲ ਫਰਾਹਾ ਲੈ ਲਿਆ। ਤੇ ਮੇਰੇ ਮੁੰਡੇ ਨੇ ਗਲ ਫਰਾਹਾ ਨਹੀਂ ਤੀ ਲਿਆ ਜੀ, ਉਹ ਬੈਰੀ ਮਾਰ ਕੇ ਕੁਰਸੀ ਤੇ ਬਿਠਾ ਕੇ ਤੇ ਉਹਦੇ ਗਲ 'ਚ ਲੋਰ ਆਈ ਰੱਸੀ ਪਾ ਕੇ ਬਿਠਾ ਕੇ ਗਏ ਸੀ ਜੀ ਉਹ।
ਸਾਡਾ ਮੁੰਡਾ ਕਿਉਂ ਮਰੂਗਾ?
ਸਾਡਾ ਮੁੰਡਾ ਕਿਉਂ ਮਰੂਗਾ? ਸਾਡੇ ਮੁੰਡੇ ਨੂੰ ਸਾਰੀ ਚੀਜ਼ ਮਿਲਦੀ ਸੀ, ਉਹਨੂੰ ਸਾਰਾ ਕੁਝ ਮਿਲਦਾ ਸੀ ਜੀ।
ਨਹੀਂ, ਜਦੋਂ ਤੁਸੀਂ ਪਹੁੰਚੇ ਹੋ ਉਹ ਕੁਰਸੀ ਤੇ ਅਹ, ਬਿਠਾਇਆ ਹੋਇਆ ਸੀਗਾ, ਰੱਸੀ ਰੁੱਸੀ ਹੈਗੀ ਦੀ ਗੱਲ ਚ?
ਹਾਂ, ਜਦ ਅਸੀਂ ਪਹੁੰਚਿਆ ਜੀ ਉਹ ਕੁਰਸੀ ਤੇ ਬੈਠਾ ਸੀਗਾ ਜੀ। ਰੱਸੀ ਪਾਈ ਹੋਈ ਸੀ ਜੀ, ਪਤਲੀ ਜੀ ਲੋਰ ਆਈ ਲੱਸੀ ਰੱਸੀ ਨਾਲ।
ਵੱਡੀ ਪਈ ਜਿਹੜਾ ਹੁੰਦਾ।
ਦੱਸੋ ਜੀ, ਫਾਹ ਆ ਜਾਂਦਾ ਆ ਜੀ, ਉਹਨਾਂ ਨਾਲ ਹੀ ਰਹਿੰਦਾ ਸੀ।
ਅੱਛਾ, ਤੁਹਾਨੂੰ ਇਹ ਸ਼ੱਕ ਜੀ।
ਹੁਣ ਭੱਜੇ ਹੋਏ ਨੇ ਜੀ। ਜੇ ਸੱਚੇ ਹੁੰਦੇ, ਮੈਂ ਉੱਧਰ ਆਉਂਦੀ ਆਉਂਦੀ ਨੇ ਪੱਟਦੀ ਪੱਟਦੀ ਨੇ ਕਿਹਾ ਵੀ ਮੇਰਾ ਮੁੰਡਾ ਸੰਜੂ ਤੈਂ ਮਾਰਿਆ। ਜੇ ਉਹ ਸੱਚੇ ਹੁੰਦੇ ਫਿਰ ਮੈਨੂੰ ਗੱਲ ਨਾ ਨਾ ਲਾਉਂਦੇ, ਸਾਡੇ ਨਾਲ ਰਹਿੰਦੇ ਉਹ ਜਦ ਪਹਿਲਾਂ।
ਇਕੱਠ ਹੈ ਜੀ ਸਾਡੇ ਸੰਤ ਬਾਬਾ ਗੁਰਸੇਵਕ ਸਿੰਘ ਜੀ ਜੋ ਸਾਡੇ ਨਾਲ ਖੜੇ ਨੇ, ਇਹਨਾਂ ਦੇ ਭਾਣਜੇ ਗੋਬਿੰਦ ਦਾਸ, ਜੋ ਕਿ ਪਿਛਲੇ ਤਕਰੀਬਨ ਅੱਜ ਭੋਗ ਪੈ ਚੁੱਕਿਆ ਹੈਗਾ, ਅੱਠ ਦਸ ਦਿਨਾਂ ਦੀ ਜੋ ਗੱਲ ਹੈਗੀ, ਸੋਲਾਂ ਦੀ ਰਾਤ, ਸੋਲਾਂ ਦੀ ਰਾਤ ਬੱਚੇ ਦਾ ਕਤਲ ਹੋਇਆ ਹੈ। ਕਤਲ ਕਰਨ ਵਾਲੇ ਵੀ ਉਹਦੇ ਸਾਥੀ ਹਨ, ਕਿਉਂਕਿ ਜਿਹੜੀ ਰਿਪੋਰਟ ਆਈ ਹੈ ਕੱਲ ਸਾਮੀ ਰਿਪੋਰਟ ਆਈ, ਉਹਦੇ ਵਿੱਚ ਕ- ਗਰਦਨ ਦੀ ਹੱਡੀ ਟੁੱਟੀ ਵੀ ਹੈ, ਨੱਕ ਦੇ ਉੱਪਰ ਨਿਸ਼ਾਨ ਨੇ, ਪੇਟ ਤੇ ਨਿਸ਼ਾਨ, ਉਹਦੇ ਕੁੱਟਮਾਰ ਦੇ ਨਿਸ਼ਾਨ ਵੀ ਹੋਏ ਹੋਏ ਨੇ। ਲੋਰ ਦੀ ਜੋ ਨਾਲੀ ਹੁੰਦੀ ਹੈ ਉਹਦੇ ਨਾਲ ਬੰਨ੍ਹ ਕੇ ਉਹਦਾ ਗਲ ਘੁੱਟ ਕੇ ਉਹਦਾ ਕਤਲ ਕੀਤਾ ਗਿਆ ਹੈਗਾ। ਅਹ ਤੇ ਪ- ਜਿਸ ਦਿਨ ਇਹ ਕਤਲ ਹੋਇਆ ਹੈ, ਉਸ ਦਿਨ ਇੱਕ ਨਾਲ ਸਿਮਰੀ ਨਾਮ ਦਾ ਮੁੰਡਾ ਜਿਹੜਾ ਦੋਸਤ ਜਿਹੜਾ ਰਾਤ ਰਿਹਾ ਹੈ, ਉਹ ਚੱਕਿਆ ਵੀ ਗਿਆ ਹੈ। ਉਸ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੂੰ ਛੱਡ ਦਿੱਤਾ ਗਿਆ। ਅੱਜ ਅਸੀਂ ਐਸਐਚਓ ਸਾਹਿਬ ਜਦ ਨੂੰ ਮਿਲਿਆਂਗੇ, ਸਾਰੀ ਸੰਗਤ ਮਿਲੀ ਹੈ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੀ ਨਾਮ ਹੈ ਦੂਜਾ, ਸੰਜੂ ਭੱਜਿਆ ਪਿਆ ਹੈਗਾ, ਇੱਕ ਅਮਨ ਮੁੰਡਾ ਕੋਈ ਹੋਰ ਨਾਲ ਹੈ ਜਿਹਦੀ ਗੱਡੀ ਉੱਥੇ ਘੁੰਮਦੀ ਰਹੀ ਹੈ। ਇਸ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਦੋ ਦਿਨਾਂ ਵਿੱਚ ਉਹਨਾਂ ਨੂੰ ਗ੍ਰਿਫਤਾਰੀ ਕਰਾਂਗੇ, ਐਤਵਾਰ ਤੱਕ ਪੂਰਾ ਰਿਜ਼ਲਟ ਮਿਲ ਜਾਵੇਗਾ। ਜੇਕਰ ਰਿਜ਼ਲਟ ਨਾ ਮਿਲਿਆ, ਅਸੀਂ ਐਸ ਸਾਹਿਬ ਨਾਲ ਗੱਲ ਵੀ ਕੀਤੀ ਹੈ ਵੀ ਉਹ ਤੋਂ ਬਾਅਦ ਵੱਡਾ ਸੰਘਰਸ਼ ਵੀ ਕੀਤਾ ਜਾਵੇਗਾ।
ਤੇ ਪਹੁੰਚੇ ਹਾਂ, ਜਿਸ ਵੇਲੇ ਮੁੰਡਾ ਜੀ ਕੁਰਸੀ ਤੇ ਬੈਠਿਆ ਗਾ।
ਕੀ ਨਾਮ ਸੀ ਕੀ ਮੁੰਡੇ ਦਾ ਨਾਮ ਤੇ ਕੀ ਕੀ
ਜਿਹੜੀ ਮੁੰਡੇ ਦਾ ਨਾਮ ਗੱਗੂ ਕਹਿੰਦੇ ਆ ਜੀ, ਗੱਗੂ, ਠੀਕ ਹੈ ਜੀ, ਗੋਬਿੰਦ ਦਾਸ ਨਾਮ ਆ ਮੁੰਡੇ ਦਾ, ਅਸੀਂ ਗੱਗੂ ਗੱਗੂ ਕਹਿੰਦੇ ਆ ਜੀ ਉਹਨੂੰ। ਮੈਂ ਉਹਦਾ ਚਾਚਾ ਲੱਗਦਾ ਗਾ ਜੀ। ਭੱਟੀ ਵਾਲ ਖੁਰਦ ਮੇਰੀ ਡਿਊਟੀ ਹੈ, ਗੁਰੂ ਘਰ ਡਿਊਟੀ ਕਰ ਰਿਹਾ ਹਾਂਗਾ। ਜਦੋਂ ਅਸੀਂ ਮੌਕੇ ਤੇ ਪਹੁੰਚੇ ਆਂਗੇ, ਮੁੰਡਾ ਕੁਰਸੀ ਤੇ ਬੈਠਿਆ ਸੀਗਾ, ਜੋ ਲੋਰ ਦੀ ਰੱਸੀ ਹੁੰਦੀ ਹੈ ਉਹਦੇ ਨਾਲ ਉਹਨੂੰ ਮਤਲਬ ਬੰਨ੍ਹ ਕੇ ਬਿਠਾਇਆ ਹੋਇਆ ਸੀਗਾ। ਜਿਹੜਾ ਮੌਕੇ ਦਾ ਦੇਖਿਆ ਜਾਵੇ, ਜਿਹੜੀ ਬੈ- ਬੈੱਡਾਂ ਦੀ ਚਾਦਰ ਹੁੰਦੀ ਹੈ ਉਹ ਸੇਮ ਪਈ ਹੈਗੀ, ਕੋਈ ਚਾਦਰ ਇਕੱਠੀ ਨਹੀਂ ਹੋਈ ਵੀ ਹੈਗੀ। ਜਿਹੜਾ ਮੇਨ ਦਰਵਾਜ਼ਾ ਹੈਗਾ, ਗੇਟ ਹੈਗਾ, ਦੋ ਪੱਲਿਆਂ ਦਾ ਗੇਟ ਹੈਗਾ, ਉਹ ਇੱਕ ਗੇਟ ਤੋੜਿਆ ਹੋਇਆ ਤਾਂ ਅੰਦਰ ਗੇਟ ਪਿਆ ਸੀਗਾ, ਗੇਟ ਤੋੜਿਆ ਹੋਇਆਗਾ, ਮੁੰਡਾ ਮਤਲਬ ਮਾਰ ਕੇ ਬਿਠਾਇਆ ਹੋਇਆਗਾ ਜੀ, ਕੁੱਟਮਾਰ ਹੋਈ ਹੋਈ, ਸ਼ੀਸ਼ੇ ਭੰਨੇ ਹੋਏ ਨੇ, ਕੁੱਟਮਾਰ ਕਰੀ ਹੋਈ ਹੈ ਮੁੰਡੇ ਨਾਲ, ਠੀਕ ਹੈ ਜੀ। ਇਹ ਕਹਿੰਦੇ ਨੇ ਮਤਲਬ ਵੀ ਗਲ ਫਰਾਹਾ ਲੈ ਲੈ, ਗਲ ਗਲ ਫਰਾਹਾ ਲੈ ਲੈ। ਗਲ ਫਰਾਹਾ ਮੁੰਡੇ ਨੇ ਕੋਈ ਨਹੀਂ ਲਿਆ। ਨਾ ਮੁੰਡਾ ਸਾਡਾ ਕਿਸੇ ਗੱਲ ਤੋਂ ਦੁਖੀ ਸੀਗਾ, ਨਾ ਕਿਸੇ ਚੀਜ਼ ਦੀ ਉਹਨੂੰ ਘਾਟ ਸੀਗੀ, ਠੀਕ ਹੈ ਜੀ। ਇਹਨਾਂ ਨੇ ਮਾਰ ਕੇ ਬਿਠਾਇਆਗਾ। ਅਸੀਂ ਥਾਣੇ 'ਚ ਆਉਂਦੇ ਆਂਗੇ, ਥਾਣੇ ਵਾਲੇ ਕੀ ਕਹਿੰਦੇ ਨੇ ਵੀ ਕਿਹੜੇ ਕਿਹੜੇ ਬੇਸ ਤੇ ਫੜੀਏ? ਜਦੋਂ ਰਾਤ ਸਾਰੀ ਰਾਤ ਉਹ ਨਾਲ ਸੀਗੇ, ਤਿੰਨ ਚਾਰ ਘੰਟੇ ਉਹ ਨਾਲ ਰਹੇ ਨੇ, ਤਾਂ ਆਪਾਂ ਸ਼ੱਕ ਦੇ ਆਧਾਰ ਤੇ ਫੜ ਕੇ ਉਹਨਾਂ ਨੂੰ ਪੁੱਛਗਿੱਛ ਕਰ ਸਕਦੇ ਆ ਨਾ? ਇਹਨਾਂ ਦਾ ਫਰਜ਼ ਬਣਦਾ ਪੁੱਛਗਿੱਛ ਕਰਨ ਦਾ। ਇਹਨਾਂ ਨੇ ਕੋਈ ਪੁੱਛਗਿੱਛ ਉਹਨਾਂ ਨੂੰ ਕਰੀ ਨਹੀਂ ਹੈਗੀ, ਕੋਈ ਸੱਦੇ ਨਹੀਂ ਨਾ। ਅਸੀਂ ਕਿਹਾ ਵੀ ਸਾਡੇ ਸਾਹਮਣੇ ਬਿਠਾ ਕੇ ਤੁਸੀਂ ਗੱਲਬਾਤ ਤਾਂ ਕਰੋ ਵੀ ਤੁਸੀਂ ਰਾਤ ਨੂੰ ਕੀ ਕਰੇ, ਕਿਹੜਾ ਕਿਹੜਾ ਆਇਆ, ਕਿਹੜਾ ਕਿਹੜਾ ਗਿਆਗਾ, ਕੀ ਗੱਲਬਾਤ ਹੋਈ ਆ ਤੁਹਾਡੀ, ਤੁਸੀਂ ਕੀ ਖਾਧਾ, ਕੀ ਪੀਤਾਗਾ। ਇਹਨਾਂ ਨੇ ਕੁਛ ਵੀ ਇਹਨਾਂ ਤੋਂ ਪੁੱਛਿਆ ਨਹੀਂ, ਕੋਈ ਪੁੱਛਗਿੱਛ ਨਹੀਂ ਕੀਤੀ।
ਮੈਡਮ ਜੀ, ਅਸੀਂ ਡੀਡੀਆਰ ਨੰਬਰ ਚੌਵੀ ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਜਿਹੜਾ ਹੈਗਾ ਗਾ, ਉਹਦੇ ਅਧੀਨ ਕਾਰਵਾਈ ਕਮਲ ਚ ਅ, ਅਮਲ ਚ ਲਿਆਂਦੀ ਸੀ ਇਨਕੁਐਸਟ ਰਿਪੋਰਟ ਦੇ ਤਹਿਤ, ਤੇ ਉਹਦੀ ਜਿਹੜੀ ਹੈਗੀ ਆ ਪੋਸਟਮਾਰਟਮ ਰਿਪੋਰਟ ਆ ਗਈ ਹੈਗੀ, ਤੇ ਫਰਦਰ ਜਿਹੜੀ ਹੈਗੀ ਆ ਐਫਐਸਐਲ ਨੂੰ ਰਿਪੋਰਟ ਭੇਜੀ ਹੈਗੀ, ਉਹ ਪੈਂਡਿੰਗ ਹੈਗੀ ਜੀ, ਤੇ ਸਾਡੀ ਕਾਰਵਾਈ ਜਾਰੀ ਹੈਗੀ। ਐਫਐਸਐਲ ਰਿਪੋਰਟ ਆਉਣ ਤੇ ਜਿਹੜੀ ਵੀ ਕਾਰਵਾਈ ਹੋਊਗੀ ਬਣਦੀ, ਉਹ ਕੀਤੀ ਜਾਊਗੀ।
ਉਹ ਕਹਿੰਦੇ ਜਿਹੜੇ ਦੋ ਦੋਸ਼ੀ ਨੇ ਵੀ ਉਹਨਾਂ ਨੂੰ ਪੁਲਿਸ ਫੜ ਨਹੀਂ ਰਹੀ, ਵੀ ਉਹ ਛੱਡੇ ਭੱਜੇ ਫਿਰਦੇ ਨੇ, ਬਾਹਰ ਭੱਜੇ ਨੇ, ਵੀ ਉਹ ਬੰਦਿਆਂ ਨੇ ਕਤਲ ਕਰਿਆ, ਕਿਸੇ ਦੇ ਦੋਸ਼ੀ ਲਾ ਰਹੇ ਨੇ।
ਉਹ ਵੀ ਅਸੀਂ ਜਿਹੜੇ ਉਹਨਾਂ